ਹਾਜੀ ਐਸਪੀ ਲੁਗਿਆਣਾ ਰੇਂਜ ਨੇ ਇੱਕ ਆਪਰੇਸ਼ਨ ਦੇ ਦੌਰਾਨ ਜਿੱਤੇ ਇੱਕ ਬਾਈ ਜਿਹੜੇ ਹੈ ਇੰਸਪੈਕਟਰ ਰੁਬਨ ਸਿੰਘ ਕਰ ਰਹੇ ਸੀਗੇ। ਔਰ ਡੀਐਸਪੀ ਬਿਰਕਸਾਹਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਖਿੰਦਰ ਵੀ ਸੀਗੇ। ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆ ਫਾਈ ਨੰਬਰ ਐਫਆਈਆਿਸ ਵਿੱਚ ਕੀਤੀ ਦੋ ਗੱਤੀਆਂ ਤੇ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਤਜਿੰਦਰ ਸਿੰਘ। ਔਰ ਇਹਨਾਂ ਦੇ ਕੋਲੋਂ केजी, 66 kg 66 kg OPM ਜਿਹੜੀ ਹੈ ਬਰਾਮਦ ਕੀਤੀ ਹੈ ਹਾਂ ਸਰ ਇਹ ਇਹਨੀਆਂ ਭਾਰੀ ਮਾਤਰਾਵਾਂ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ ਇਹ ਝਾਰਖੰਡ ਏਰੀਆ ਤੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕੋਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਸਰ ਜਿਹੜੀ ਭਾਰੀ ਮਾਤਰਾ ਦੇ ਵਿੱਚ OPM ਬਰਾਮਦ ਹੋਈ ਹੈ ਇਹਦੇ ਬਾਰੇ ਦਿਓ ਜਾਣਕਾਰੀ ਕੀ ਸੀ ਪੂਰਾ ਮਾਮਲਾ ਅੱਜ এসਟੀਐਫ ਲੁਧਿਆਣਾ ਰੇਂਜ ਨੇ ਤੋਂ ਆਪਰੇਸ਼ਨ ਦੇ ਦੌਰਾਨ ਜਿੱਤੇ ਇੱਕ ਵਾਈ ਜਿਹੜੇ ਹੈ ਇੰਸਪੈਕਟਰ ਹਰਵੰਦ ਸਿੰਘ ਕਰ ਰਹੇ ਸੀਗੇ ਔਰ ਡੀਐਸਪੀ ਬੁਰਖ ਸਾਹਿਬ ਜਿਹੜੇ ਸੀਗੇ ਇਹਨਾਂ ਦੇ ਨਾਲ ਸੁਕਬਜਨ ਦੇ ਵਿੱਚ ਸੀਗੇ ਇਹਨਾਂ ਨੇ ਇੱਕ ਆਪਰੇਸ਼ਨ ਕਰਦਿਆਂ ਹੋਇਆਂ ਫਾਈ ਨੰਬਰ ਐਫਆਈਆਰ ਦਸਤਕ ਕੀਤੀ ਦੋ ਵਿਅਕਤੀਆਂ ਤੇ ਗ੍ਰਿਫਤਾਰ ਕੀਤੇ ਗੁਰਦੇਵ ਸਿੰਘ ਐਂਡ ਧਜੀਂਦਰ ਸਿੰਘ ਔਰ ਇਹਨਾਂ ਦੇ ਕੋਲੋਂ 66 ਕਿਜੀ 66 ਕਿਜੀ ਓਪੀਐਮ ਜਿਹੜੀ ਹੈ ਬਰਾਮਦ ਕੀਤੀ ਸੋਰੀ ਇਹਨੀਆਂ ਪਰਿਮਾਤਰਾ ਜਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਇਹਨਾਂ ਦੀ ਸਪਲਾਈ ਹੋਣੀ ਸੀਗੀ ਇਹ ਝਾਰਖੰਡ ਏਰੀਆ ਤੋਂ ਲੈ ਕੇ ਆਏ ਨੇ ਔਰ ਉੱਥੋਂ ਬਾਈ ਰੋਡ ਹੀ ਸਕੋਰਪੀਓ ਗੱਡੀ ਦੇ ਵਿੱਚ ਲੈ ਕੇ ਆਏ ਔਰ ਸਕੋਰਪੀਓ ਜੀ ਸੀ ਬਰੰਦ ਕਰ ਲਈ ਹੈ ਔਰ ਉਹਦੇ ਵਿੱਚੋਂ ਅਸੀਂ 60 ਕਿਲੋ ਰਿਕਵਰੀ ਕੀਤੀ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਇਹ ਇਹਨਾਂ ਦੇ ਜਿਹੜਾ ਆਪਣਾ ਗੁਰਦੇਵ ਸਿੰਘ ਵਰਾ ਜਿਹੜਾ ਇਹਨਾਂ ਦੇ ਕੋਲੇ ਤਾਂ ਕੁਝ ਟਰੱਕ ਨੇ ਜਿਹੜੇ ਉੱਤੇ ਝਾਰਖੰਡ ਮਾਈਨਸ ਦੇ ਵਿੱਚ ਚੱਲਦੇ ਆ ਔਰ ਉਹਦੇ ਨਾਲ ਨਾਲ ਇਹ ਇਹ ਕੰਮ ਵੀ ਕਰਦਾ ਔਰ ਅਫੀਮ 4-5 ਸਾਲ ਤੋਂ ਪਿਛਲੇ ਤੋਂ ਇਹ ਅਫੀਮ ਦੀ ਸਮਗਲਿੰਗ ਕਰ ਰਿਹਾ ਸਰ ਇਹਨਾਂ ਦੇ ਮਾਮਲੇ ਦਰਜ ਨੇ ਪਹਿਲਾਂ ਵੀ ਆ ਜਿਹੜਾ ਇੱਕ ਵਿਅਕਤੀ ਇਹ ਤਜਿੰਦਰ ਸਿੰਘ ਇਹਦੇ ਤੇ 302 ਦਾ ਪਰਚਾ ਦਰਜ ਹੈ ਦੂਸਰੇ ਦੇ ਉੱਪਰ ਅਜੇ ਰਿਕਾਰਡ ਸਾਹਮਣੇ ਨਹੀਂ ਆਇਆ ਉੜੀਸਾ ਤੋਂ ਅਸੀਂ ਰਿਕਾਰਡ ਇਹਨਾਂ ਦਾ ਕਢਾਵਾਂਗੇ ਪਤਾ ਲੱਗੇਗਾ ਸਰ ਕੀ ਮਕਸਦ ਕੀ ਵੇਚਣ ਵਾਸਤੇ ਲੈ ਕੇ ਆਉਂਦੇ ਹੁੰਦੇ ਸੀਗੇ ਜਾਂ ਫਿਰ ਇਹ ਕੁਝ ਆਪ ਦੀ ਦਾ ਮੈਸੇਰੀਆ ਦੀ ਨਹੀਂ ਅਜੇ ਤੱਕ ਤਾਂ ਇਹ ਗੱਲ ਆਈ ਹੈ ਵੇਚਣ ਵਾਸਤੇ ਲਿਆਉਂਦੇ ਜਿੱਤਣ ਵਾਸਤੇ ਲੇਕਿਨ ਕੋਈ ਫੋਨ ਨੈਟਵਰਕ ਵੀ ਇਹਨਾਂ ਦਾ ਕੋਈ ਉਹ ਅਸੀਂ ਤਫਤੀਸ਼ ਦੇ ਦੌਰਾਨ ਪਤਾ ਕਰਾਂਗੇ ਕਿ ਵੀ ਇਹਨਾਂ ਦੀ ਫਾਰਵਰਡ ਔਰ ਬੈਕਵਰਡ ਲਿੰਕੇਜਸ ਕੀ ਨੇ ਤਾਂ ਜਿੰਨਾ ਸ਼ੈਡ ਕਿਲੋ ਦੀ ਇੱਕ ਵੱਡੀ ਰਿਕਵਰੀ ਮੰਨੀ ਜਾਂਦਾ ਜੇ ਕੋਈ ਕੈਸ਼ ਵਗੈਰਾ ਕੋਈ ਇਹਨਾਂ ਤੋਂ ਕੋਈ ਡਰਗ ਨਹੀਂ ਐਦਾਂ ਡਰਗ ਮੰਨੀ ਅਜੇ ਨਹੀਂ ਮਿਲੀ ਲੇਕਿਨ ਅਸੀਂ ਇਹਨਾਂ ਦਾ ਬਾਕੀ ਬੈਂਕ ਅਕਾਊਂਟਸ ਐਂਡ ਅਦਰ ਥਿੰਗਸ ਜਿਹੜੀਆਂ ਦੇਖਾਂਗੇ ਸਾਰੀਆਂ ਜੇਕਰ ਉਹਦੇ ਚ ਪ੍ਰੋਸੀਡਸ ਆਫ ਡਰੱਗਸ ਹੋਣਗੀਆਂ ਤਾਂ ਅਸੀਂ ਉਹਨਾਂ ਤੋਂ ਵੀ ਕਾਰਵਾਈ ਕਰਾਂਗੇ ਤਾਂ ਦੋਨੇ ਦੋਨੇ ਵਿਅਕਤੀ ਜਿਹੜੇ ਨੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਸ ਤਰ੍ਹਾਂ ਮਲੇ ਕੋਈ ਇਸ ਬਾਰੇ ਕੋਈ ਖਲਾਸਾ ਹੋਇਆ ਜਾਂ ਨਹੀਂ ਅਜੇ ਤਾਂ ਇੱਕ ਉਹ ਜਿਹੜਾ ਦੂਸਰਾ ਵਿਅਕਤੀ ਹੈ ਉਹ ਵੀ ਟਰੱਕ ਚਲਾਉਂਦਾ ਹੋ ਸਕਦਾ ਹੈ ਕਿ ਟਰਾਂਸਪੋਰਟ ਦੇ ਬਿਜ਼ਨਸ ਤੋਂ ਹੋਣ ਕਰਕੇ ਇੱਕ ਦੂਜੇ ਨੂੰ ਜਾਣਦੇ ਹੋਣ ਤਾਂ ਬਾਕੀ ਤਫਤੀਸ਼ ਦੇ ਦੌਰਾਨ ਜਿਹੜੀ ਗੱਲ ਸਾਹਮਣੇ ਆਈ ਕਿਉਂਕਿ ਅੱਜ ਹੀ ਫੜੇ ਅਸੀਂ ਔਰ ਅਜੇ ਅਸੀਂ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰਨਾ ਰਵਾਨ ਲਵਾਂਗੇ ਤਾਂ ਰਵਾਨ ਤੋਂ ਸਾਰੀਆਂ ਗੱਲਾਂ ਬਾਹਰ ਹੋਣਗੀਆਂ ਜਿਹੜੀ ਗੱਡੀ ਆ ਇਹਨਾਂ ਦੇ ਆਪਣੇ ਨਾਮ ਤੇ ਜਿਹੜੀ ਗੱਡੀ ਨਹੀਂ ਜਿਹੜੀ ਇਹ ਸਕੋਰਪੀਓ ਕਿਸੇ ਹੋਰ ਦਾ ਹੈ ਉਹਨਾਂ ਦੀ ਹਾਂਜੀ ਸਰ ਖੁਦ ਡਿਕਟ ਨਹੀਂ ਹੈ ਅ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਲੇਕਿਨ ਜੋ ਮੈਡੀਕਲ ਕਰਾਵਾਂਗੇ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਕੋਈ ਨਾ ਤਾਂ ਕੋਈ ਲਿੰਕ ਕੋਈ ਪਰਚੇਜ਼ਿੰਗ ਵਾਲਾ ਲਿੰਕ ਤਾਂ ਨਹੀਂ ਸਾਹਮਣੇ ਆਇਆ ਤੜ ਹਜੇ ਤੱਕ ਪਰਚੇਜ਼ਿੰਗ ਦਾ ਸਰ ਜਿਹੜਾ ਮਤਲਬ ਜਿਹੜਾ ਚੀਜ਼ ਨੂੰ ਵੇਚਣੀ ਸੀ ਇਹਨਾਂ ਨੇ ਨਹੀਂ ਨਹੀਂ ਉਹ ਅਸੀਂ ਉਹ ਇਹਨਾਂ ਨੂੰ ਜਿਹੜੇ ਪੁਸ਼ਸ਼ ਕਰਾਂਗੇ ਤਾਂ ਗੱਲ ਸਾਹਮਣੇ ਆਉਣਗੀ ਅੱਛਾ ਜੀ ਹਾਂ ਜਾਰ ਖਣ ਤੋਂ ਲੈ ਕੇ ਹਾਂ ਜੀ ਦੇ ਸਪਲਾਈ ਕਿਦਾਂ ਕਰਦੇ ਨੇ ਕੋਈ ਵੀ ਆਫਸਿੰਗ ਇਹ ਸਪਲਾਈ ਤਾਂ ਮੋਡ ਆਫ ਟ੍ਰਾਂਸਪੋਰਟ ਤਾਂ ਇਹਨਾਂ ਕੋਲ ਹੈ ਹੀ ਹੈ ਥ्रू ਲੈਂਡ ਰੂਡ ਹੀ ਲੈ ਕੇ ਆ ਰਹੇ ਨੇ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ ਆਪਣੀ ਗੱਡੀ ਦੇ ਵਿੱਚ ਲੈ ਕੇ ਆਉਂਦੇ ਨੇ ਹੁਣ ਫਰਦਾ ਜਿਹੜੀ ਹੈ ਹੁਣ ਅੱਗੇ ਕਿਹਨੂੰ ਕਿਹਨੂੰ ਦਿੰਦੇ ਨੇ ਕਿਵੇਂ ਕਰਦੇ ਨੇ ਉਹ ਤਫ਼ਤੀਸ਼ ਅਸੀਂ ਕਰਾਂਗੇ ਤਾਂ ਸਭ ਨੇ ਗੱਲ ਆ ਜਾਏ ਕਿਵੇਂ ਕਰਦੇ ਨੇ ਉਹ ਮੋਡ ਵੀ ਨਾਲ ਪਤਾ ਲੱਗ ਜਾਏ ਸਰ ਗੁਪਤ ਸੁਝਾਉਣੇ ਕਰਦੇ ਇਹਦੀ ਇਹਨਾਂ ਦੀ ਗੁਪਤਾਰੀ ਹੋਣੀ ਹੈ ਜੀ ਜੀ ਅਸੀਂ ਇਨਫੋਰਮੇਸ਼ਨ ਬੇਸਿਸ ਤੇ ਅਫੇਅਰ ਡਿਪਟੀ ਸੀ ਕਿ ਔਰ ਜਿਹੜਾ ਸਵੇਰ ਨੂੰ ਨਾਕਾ ਲਗਾ ਕੇ ਫੜਿਆ